ਤੇ ਜੇ ਤੈਨੂੰ ਲੱਗਦਾ ਹੈ ਨਾ ਵੀ ਤੇਰੇ ਸਵਾਸ ਥੋੜੇ ਆ ਤੇ ਸੰਭਲ ਕੇ ਭਰ ਲਾ। ਇਹਦੀ ਬੁੱਕ ਨੂੰ ਕੀਮਤ ਬੜੀ ਹੈ, ਇੱਕ ਘੰਟੇ ਵਿੱਚ 1000 ਸਵਾਸ ਨਿਕਲਦਾ ਜੀ, 24 ਘੰਟਿਆਂ 'ਚ 24,000 ਸਵਾਸ। ਤੇ ਵਿਦਵਾਨ ਕਹਿੰਦੇ ਕਿਸੇ ਨੇ 400 ਸਾਲ ਜੰਗਲ 'ਚ ਲਾਏ, ਕਿਸੇ ਨੇ 800 ਸਾਲ ਕੰਦਰਾਂ 'ਚ ਲਾਏ, ਕਿਸੇ ਨੇ 1500 ਸਾਲ ਮੰਦਰਾਂ 'ਚ ਲਾਏ, ਤੇ ਕੀ ਲੱਭਾ? ਪਾਰਸਮਣੀ, ਨਾਗਮਣੀ, ਚਿੰਤਾਮਣੀ। ਮੇਰੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ 35 ਕੁ ਸਾਲਾਂ ਦੀ ਆਰਜਾ ਦੇ ਵਿੱਚ ਇੱਕ ਚੀਜ਼ ਦੇ ਗਏ ਜਿਹਨੂੰ ਕਹਿੰਦੇ ਸੁਖਮਣੀ। ਔਰ ਇਹ ਉਹ ਬਾਣੀ ਹੈ ਜਿਹਦੇ 24 ਸ਼ਲੋਕ, 24 ਅਸ਼ਟਪਦੀਆਂ ਤੇ 24,000 ਬੋਲੋ ਜੀ ਅੱਖਰ ਹੈ। ਤੇ ਬਾਪੂ ਨੇ ਏਡਾ ਕੁ ਤੋਹਫਾ ਦੇਤਾ, ਕਹਿੰਦੇ ਸੰਗਤੇ ਜਿਹੜਾ ਸਿੰਘ ਇੱਕ ਸੁਖਮਨੀ ਸਾਹਿਬ ਭਾਵਨਾ ਨਾਲ ਰੋਜ਼ ਪੜੂਗਾ ਉਹਦਾ 24,000 ਸਵਾਸ ਗੁਰੂ ਨਾਨਕ ਦੇ ਘਰ ਭੇਟਾ ਹੋ ਜਾਏਗਾ। ਕਿੱਡੀ ਵੱਡੀ ਦਾਤ ਦੇ ਗਏ। ਇਸ ਕਰਕੇ 2 ਘੰਟੇ ਪੂਰੇ ਲੱਗ ਜਾਂਦੇ ਪਿਆਰ ਨਾਲ ਬਾਣੀ ਪੜ੍ਹਨ ਨੂੰ। ਸੁਖਮਨੀ ਸਾਹਿਬ ਦਾ ਪਾਠ ਉਹਦਾ 15 ਮਿੰਟਾਂ 'ਚ ਵੀ ਕਰ ਦਿੰਦੇ ਸਿੰਘ। ਅਭਿਆਸੀ ਜਿਹੜੇ ਉਹ 7-8 ਮਿੰਟਾਂ ਵਾਲੇ ਵੀ ਹੈਗੇ ਆ, ਤੇ ਜਿਹੜੇ ਫਿਰ ਉਹ ਤਾਂ ਉੱਦਾਂ ਫਿਰ ਗੁਰੂ ਮਹਾਰਾਜ ਤਾਂ ਫਿਰ ਜਾਣਦੇ ਹੀ ਹੈ। ਜਿਸ ਤਰ੍ਹਾਂ ਕਈ ਕਹਿਣਗੇ ਜੀ ਫਲਾਣੇ ਮਹਾਂਪੁਰਖ ਇੰਨੇ ਪਾਠ ਕਰ ਜਾਂਦੇ, ਤੇ ਬਾਣੀ ਕਹਿੰਦੀ ਪੜ੍ਹ ਪੜ੍ਹ ਗੱਡੀ ਲਦੀਐ।